ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਪਿਆਜ਼ਾਂ ਦੀ ਵੀਡੀਓ, ਜੋ ਕਿ ਆਪਣੇ ਘਰ ਦੇ ਪਿਆਜ਼ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਲੋ ਜੀ, ਇਹ ਹੈਗੇ ਨੇ ਜੀ ਆਪਣੇ ਘਰ ਦੇ ਪਿਆਜ਼, ਦੇਖੋ ਬਹੁਤ ਵੱਡੇ ਵੱਡੇ ਹੋ ਗਏ ਸੀ, ਠੀਕ ਹੈ। ਤੇ ਇਹਨਾਂ ਨੂੰ ਆਪਣੇ ਇਹ ਪਿਆਜ਼ ਬਿਲਕੁਲ ਵੀ ਖਰਾਬ ਨਹੀਂ ਹੋ ਗਏ ਹੋਏ ਹੈਗੇ, ਦੋ ਮਹੀਨੇ ਹੋ ਗਏ ਲਗਾਤਾਰ ਇਹਨਾਂ ਨੂੰ ਪਿਆ ਨੂੰ। ਕੁਛ ਕੁ ਪਿਆਜ਼ ਆਪਾਂ, ਕੁਛ ਤਾਂ ਇਹ ਪਏ ਨੇ ਪਿਆਜ਼ ਆਪਣੇ, ਠੀਕ ਹੈ, ਤੇ ਬਾਕੀ ਇਦੋਂ ਵੀ ਵੱਧ ਦੁੱਗਣੇ ਪਿਆਜ਼ ਆਪਾਂ ਮਤਲਬ ਕਿ ਸਾਂਭ ਕੇ ਰੱਖੇ ਹੋਏ ਨੇ ਪੜਛੱਤੀ ਤੇ, ਤੇ ਲੰਮੇ ਸਮੇਂ ਤੱਕ ਆਪਣੇ ਇਹ ਖਰਾਬ ਨਹੀਂ ਹੋਣੇ। ਕਿਸ ਤਰੀਕੇ ਨਾਲ ਆਪਾਂ ਸਟੋਰ ਕਰ ਸਕਦੇ ਹਾਂ ਉਹ ਤੁਹਾਨੂੰ ਦੱਸਦੇ ਹਾਂ, ਉਹਦੇ ਬੇਸ ਤੇ ਵੀਡੀਓ ਇਹ। ਜਿਵੇਂ ਕਿ ਜੀ ਆਪਣੇ ਪਿਆਜ਼ ਹੁੰਦੇ ਨੇ ਹਨਾ, ਆਪਾਂ ਟੋਕਰੀ ਦੇ ਵਿੱਚ ਪਾ ਕੇ ਰੱਖਦੇ ਨੇ, ਜਿਹੜੀਆਂ ਭੁੱਕਾਂ ਹੁੰਦੀਆਂ ਨੇ ਆਪਾਂ ਵੱਢ ਦਿੰਦੇ ਆ ਉੱਤੋਂ। ਇਹ ਭੁੱਕਾਂ ਨੂੰ ਕਦੇ ਵੀ ਵੱਢਣਾ ਨਹੀਂ ਚਾਹੀਦਾ, ਕਿਉਂਕਿ ਇਹ ਜੇ ਆਪਾਂ ਇਹ ਭੁੱਕ ਵੱਢਾਂਗੇ, ਸੁੱਕਣ ਤੋਂ ਬਾਅਦ ਵੱਢ ਦੇਵਾਂਗੇ, ਤਾਂ ਆਪਣੇ ਜਿਹੜੇ ਪਿਆਜ਼ ਨੇ ਇਹ ਗਲਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਤੇ ਜਦੋਂ ਆਪਾਂ ਇਹ ਪਿਆਜ਼ ਪੱਟ ਕੇ ਲੈ ਕੇ ਆਉਂਦੇ ਆ ਆਪਾਂ, ਠੀਕ ਹੈ, ਖੇਤ ਦੇ ਵਿੱਚੋਂ, ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਇਹ ਹਰੀਆਂ ਭੁੱਕਾਂ ਹੁੰਦੀਆਂ ਨੇ ਪਿਆਜ਼ ਦੀਆਂ, ਇਦਾਂ ਹੀ ਆਪਾਂ ਪੰਦਰਾਂ ਕੁ ਦਿਨ ਇਦਾਂ ਹੀ ਰੱਖਣੀਆਂ ਨੇ, ਖਿਲਾਰ ਕੇ ਰੱਖਣੇ ਨੇ ਸਾਰੇ ਪਿਆਜ਼, ਠੀਕ ਹੈ। ਫਿਰ ਉਸ ਤੋਂ ਬਾਅਦ ਜਦੋਂ ਭੁੱਕਾਂ ਸੁੱਕਣੀਆਂ ਸ਼ੁਰੂ ਹੋਏ ਨੇ, ਫਿਰ ਉਹ ਸਾਰੇ ਪਿਆਜ਼ਾਂ ਨੂੰ ਕੱਲੇ ਕੱਲੇ ਕਰਕੇ ਰੱਖਣਾ ਆਪਾਂ ਨੇ ਇਦਾਂ, ਜਿਵੇਂ ਮੈਨੇ ਖਿਲਾਰੇ ਹੋਏ ਨੇ। ਦੇਖੋ ਬਿਲਕੁਲ ਵੀ ਆਪਣਾ ਜਿਹੜਾ ਪਿਆਜ਼ ਆ, ਇੱਕ ਵੀ ਆਪਣਾ ਪਿਆਜ਼ ਬਿਲਕੁਲ ਵੀ ਖਰਾਬ ਨਹੀਂ ਹੋਇਆ ਹੈਗਾ, ਪੂਰੇ ਐਨ ਸੰਭਾਲ ਰੱਖੀ ਹੋਈ ਹੈ ਪਿਆਜ਼ ਦੀ, ਠੀਕ ਹੈ ਜੀ। ਦੇਖੋ ਇੱਥੇ ਤੱਕ ਪਏ ਨੇ। ਬਾਕੀ ਜਿਹੜੇ ਆਪਾਂ ਪਿਆਜ਼ ਦੀ ਭੂਕ ਵੱਢ ਦਿੰਨੇ ਆ ਹਨਾ ਜੀ, ਤੇ ਉਹ ਪਿਆਜ਼ ਆਪਣਾ ਖਰਾਬ ਹੋਣ ਲੱਗ ਜਾਂਦਾ। ਹੁਣ ਇਹ ਪਿਆਜ਼ ਆਪਣੇ ਚਾਹੇ ਇਹਨੂੰ ਸਾਲ ਰੱਖ ਲੈ, ਇਹ ਬਿਲਕੁਲ ਖਰਾਬ ਨਹੀਂ ਹੋਣੇ ਹੈਗੇ, ਕਿਉਂਕਿ ਅਸੀਂ ਇਹਦੀ ਭੁੱਕਾ ਨਹੀਂ ਵੱਢਦੇ ਹੈਗੇ, ਇਹਨੂੰ ਇਦਾਂ ਹੀ ਰੱਖਾਂਗੇ, ਠੀਕ ਹੈ। ਤੇ ਇਹਨੂੰ ਹਵਾ ਲਵਾਉਂਦੇ ਰਹਿਣਾ, ਤੇ ਇਹ ਮਤਲਬ ਕਿ ਹਵਾਦਾਰ ਕਮਰੇ ਦੇ ਵਿੱਚ ਰੱਖਣਾ ਜਿੱਥੇ ਹਵਾ ਲੱਗਦੀ ਹੋਵੇ, ਠੀਕ ਹੈ। ਤੇ ਬਾਕੀ ਜੇ ਤੁਸੀਂ ਮਤਲਬ ਕਿ ਘਰ ਦੇ ਛੋਟ ਆਪਣੇ ਘਰੇ ਥੋੜਾ ਥਾਂ ਆ ਤਾਂ ਆਪਾਂ ਉੱਥੇ ਸਟੋਰ ਕਰਨਾ ਚਾਹੁੰਦੇ ਆ, ਤਾਂ ਤੁਸੀਂ ਪੱਖਾ ਲਗਾ ਕੇ ਇਹ ਪਿਆਜ਼ ਨੂੰ ਇਦਾਂ ਹੀ ਖਿਲਾਰ ਕੇ ਰੱਖਣਾ ਤੇ ਇਕੱਲੇ ਰੋਜ਼ ਉਹਦੇ ਵਿੱਚ ਹੱਥ ਫੇਰਦਾ ਰਹਿਣਾ, ਠੀਕ ਹੈ, ਵੀ ਕੋਈ ਖਰਾਬ ਤਾਂ ਨਹੀਂ ਹੋਇਆ। ਹੁਣ ਮੈਂ ਇਹਦੇ ਵਿੱਚ ਹੱਥ ਚੌਥੇ ਪੰਜਵੇਂ ਦਿਨ ਫੇਰਦੀ ਹਾਂ ਪਿਆਜ਼ 'ਚ, ਹਫਤਾ ਵੀ ਲੰਘ ਜਾਂਦਾ, ਠੀਕ ਹੈ। ਪਰ ਇਹ ਚੋਂ ਵਿੱਚੋਂ ਇੱਕ ਵੀ ਪਿਆਜ਼ ਜੋ ਆਪਣਾ ਬਿਲਕੁਲ ਖਰਾਬ ਨਹੀਂ ਹੋਇਆ ਹੈਗਾ, ਪੂਰਾ ਵਧੀਆ ਪਿਆਜ਼ ਆ ਆਪਣਾ। ਇਹ ਲੰਮੇ ਸਮੇਂ ਤੱਕ ਆਪਾਂ ਨੇ ਸਟੋਰ ਕਰਕੇ ਰੱਖਣਾ, ਠੀਕ ਹੈ। ਇਹ ਸਰਦੀਆਂ ਦੇ ਵਿੱਚ ਵੀ ਕੰਮ ਆਊਗਾ ਇਹ ਮੇਰੇ ਪਿਆਜ਼, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਜਿਹੜਾ ਆਪਣਾ ਪਿਆਜ਼ ਆ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਆ। ਇਹਨਾਂ ਨੂੰ ਭੁੱਕਾਂ ਨੂੰ ਬਿਲਕੁਲ ਨਾ ਵੱਢਿਓ, ਜੇ ਆਪਾਂ ਨੇ ਭੁੱਕਾਂ ਵੱਢ ਦਿੱਤੀਆਂ ਨਾ ਤਾਂ ਆਪਣਾ ਪਿਆਜ਼ ਉੱਥੇ ਖਰਾਬ ਹੋਣਾ ਸ਼ੁਰੂ ਹੋ ਜਾਊਗਾ, ਠੀਕ ਹੈ। ਲੋ ਜੀ, ਇਸ ਤਰੀਕੇ ਨਾਲ ਆਪਣਾ ਜਿਹੜਾ ਪਿਆਜ਼ ਆਪਾਂ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਆ। ਇਹਨੂੰ ਭੁੱਕਾਂ ਨੂੰ ਬਿਲਕੁਲ ਵੀ ਨਾ ਵੱਢਿਓ, ਜੇ ਭੁੱਕਾਂ ਵੱਢ ਦਿੱਤੀਆਂ ਸਮਝ ਲਓ ਆਪਣਾ ਪਿਆਜ਼ ਦੋ ਮਹੀਨੇ ਮਸਾਂ ਜੀ ਕੱਟੂਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਜਿਹਦੇ ਨਾਲ ਆਪਣਾ ਪਿਆਜ਼ ਖਰਾਬ ਹੋਣ ਦਾ ਡਰ ਹੈ। ਇਸ ਲਈ ਭੁੱਕਾਂ ਇਹਦੇ ਬਿਲਕੁਲ ਨਹੀਂ ਵੱਢਣੀਆਂ ਹੈਗੀਆਂ ਤੇ ਹਵਾਦਾਰ ਥਾਂ ਤੇ ਰੱਖਣਾ ਇਹ ਪਿਆਜ਼। ਦੇਖੋ ਜੀ, ਬਹੁਤ ਵਧੀਆ ਪਿਆਜ਼ ਹੋਏ ਨੇ ਆਪਣੇ ਪੂਰੇ, ਮਤਲਬ ਕਿ ਐ ਨਹੀਂ ਹੈਗੇ ਛੋਟੇ ਛੋਟੇ ਨੇ, ਪੂਰੇ ਵੱਡੇ ਵੱਡੇ ਪਿਆਜ਼ ਨੇ। ਦੇਖੋ ਤੁਹਾਨੂੰ ਲਵੇ ਕਰਕੇ ਦਿਖਾਉਂਦੇ ਆ।
ਤੇ ਆਪਣੇ ਇਹ ਪਿਆਜ਼ ਬਿਲਕੁਲ ਨਹੀਂ ਖਰਾਬ ਹੋਣੇ, ਆਪਾਂ ਇਦਾਂ ਹੀ ਸਟੋਰ ਕਰਕੇ ਰੱਖਾਂਗੇ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਫੇਰ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।